ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਤੇ ਬਲੌਗ ਪਾਇਆ ਸੀਗਾ ਆਪਾਂ ਜਾਮਨੂਆਂ ਦਾ, ਤੇ ਭੈਣ ਭਰਾਵਾਂ ਨੇ ਬਹੁਤ ਪਸੰਦ ਕੀਤਾ। ਤੇ ਵਿੱਚ ਇੱਕ ਦੋ ਕਮੈਂਟ ਜਿਹੜੇ ਇਹ ਵੀ ਆਏ ਕਿ ਇਹਦੀ ਕੋਈ ਨਾ ਕੋਈ ਰੈਸਪੀ ਲੈ ਕੇ ਆਓ, ਰੈਸਪੀ ਜਾਂ ਕੋਈ ਹੋਰ ਚੀਜ਼। ਜਿੱਦਾਂ ਕਈਆਂ ਭੈਣ ਭਰਾਵਾਂ ਦੇ ਘਰ ਬਹੁਤ ਲੱਗੇ ਹੁੰਦੇ ਆ, ਤੇ ਕਈਆਂ ਨੇ ਤਾਂ ਕਿਹਾ ਵੀ ਸਾਨੂੰ ਬਹੁਤ ਮਹਿੰਗੇ ਮਿਲਦੇ, ਖਾਸ ਤੌਰ ਤੇ ਸ਼ਹਿਰਾਂ ਵਿੱਚ।
ਹਾਂਜੀ,
ਕਈ ਜਿਹੜੇ ਬਾਹਰ ਬੈਠੇ ਆ ਭੈਣ ਭਰਾ, ਉਹਨਾਂ ਨੇ ਮਿਸ ਕੀਤਾ ਇਹ ਚੀਜ਼ ਨੂੰ ਵੀ ਆਪਾਂ ਵੀ ਇਦਾਂ ਤੋੜ ਕੇ ਲਿਆਉਂਦੇ ਹੁੰਦੇ ਸੀ, ਸਾਡੇ ਬਹੁਤ ਲੱਗਦੇ ਹੁੰਦੇ ਸੀ। ਤੇ ਰੈਸਪੀ ਦੀ ਗੱਲ ਰਹੀ, ਉਦੋਂ ਹੀ ਕੱਲ੍ਹ ਹੀ ਵੇਖ ਲਿਆ ਸੀ ਨਾ ਇਹ,
ਹਾਂ, ਬੈਠਿਆਂ ਬੈਠਿਆਂ ਹੀ ਨਾ ਸਲਾਹ ਕੀਤੀ, ਮੈਂ ਕਿਹਾ ਵੀ ਜਿੱਦਾਂ ਵੇਖਦੇ ਆਂ ਵੀ ਕੀ ਕੀ ਬਣ ਸਕਦਾ ਵਾ।
ਕੋਈ ਨਾ ਕੋਈ ਚੀਜ਼ ਬਣਦੀ ਇਹਦੀ।
ਤੇ ਅਸੀਂ YouTube ਤੇ ਸਰਚ ਕੀਤਾ ਤੇ ਜੂਸ ਬਣਿਆ ਪਿਆ ਸੀ, ਤੇ ਅਸੀਂ ਆਖਿਆ ਵੀ ਚਲੋ ਅਸੀਂ ਵੀ ਟਰਾਈ ਕਰਦੇ ਹਾਂ ਭਲਾ ਵੀ ਸੱਚੀ ਐਵੇਂ ਦਾ ਵਧੀਆ ਬਣ ਜਾਂਦਾ। ਕਈ ਵਾਰੀ ਹੁੰਦਾ ਨਾ ਵਿਊ ਲੈਣ ਦੇ ਹਨਾ ਚੱਕਰਾਂ 'ਚ ਬਣਾਏ ਹੁੰਦੇ ਆ, ਅਸੀਂ ਆਖਿਆ ਵੀ ਸੋਚਦੇ ਹਾਂ ਭਲਾ ਵੀ ਸੱਚੀ ਬਣਦਾ ਵਾ ਇਦਾਂ। ਤੇ ਜਦੋਂ ਵੇਖਦੇ ਆ, ਤੇ ਜਦੋਂ ਅਸੀਂ ਬਣਾ ਕੇ ਵੇਖਿਆ, ਪੀ ਕੇ ਵੇਖਿਆ, ਤੇ ਵਾਕਈ ਬੜਾ ਵਧੀਆ ਸੀ।
ਸੋਚਦੇ ਨਹੀਂ, ਵੇਖਦੇ ਆ,
ਤੇ ਇਹ ਸੋਚਿਆ ਵੀ ਜਿੱਦਾਂ ਕਈ ਵਾਰੀ ਜਾਮਨੂੰ ਖਾਣ ਨੂੰ ਦਿਲ ਨਹੀਂ ਕਰਦਾ, ਜਿੱਦਾਂ ਵੀ ਹਨਾ ਹੁੰਦਾ ਹੀ ਆ ਨਾ ਕਈ ਵਾਰੀ ਨਹੀਂ ਜੀ ਕਰਦਾ, ਖਾਦੇ ਨਹੀਂ ਜਾ ਸਕਦੇ ਜ਼ਿਆਦਾ, ਏਦਾਂ ਜੂਸ ਬਣਾ ਕੇ ਜੇ ਅਸੀਂ ਪੀ ਲਈਏ ਤੇ ਚਲੋ ਫਰੂਟ ਵਾ, ਘਰ ਦਾ ਵਾ ਫਰੂਟ, ਤੇ ਵਧੀਆ ਵਾ, ਜੇ ਅੰਦਰ ਅੰਦਰ ਕੋਈ ਨਾ ਕੋਈ ਇਹਦੇ ਵਿਟਾਮਿਨ ਕੋਈ ਜਾਏਗਾ ਹੀ।
ਜਾਂ ਨਹੀਂ ਖਾਧੇ ਜਾ ਸਕਦੇ ਕਈਆਂ ਕੋਲ, ਉਹ ਜੂਸ ਪੀ ਸਕਦੇ ਆ।
ਇਸ ਕਰਕੇ ਅਸੀਂ ਡਰਿੰਕ ਪੀਤੀ ਹੈ, ਜੂਸ ਜਿਹੜਾ ਬਣਾ ਕੇ, ਤੇ ਅਸੀਂ ਸੋਚਿਆ ਵੀ ਹੁਣ ਸ਼ੇਅਰ ਵੀ ਕਰਦੇ ਆ।
ਡਰਿੰਕ ਪੀਤੀ, ਚਲੋ ਬਣਾ ਕੇ ਜੂਸ ਪੀਤਾ, ਬੜਾ ਵਧੀਆ ਲੱਗਾ ਤੇ ਹੈ ਵੇਖਣ 'ਚ ਵੀ ਬੜਾ ਵਧੀਆ ਸੀ ਤੇ ਪੀਣ ਵਿੱਚ ਵੀ ਬਹੁਤ ਵਧੀਆ ਸੀ।
ਹਾਂਜੀ
ਤੇ ਹੁਣ ਉਹ ਲੱਗੇ ਆ ਤਿਆਰ ਕਰਨ, ਤੇ ਤੁਸੀਂ ਵੀ ਵੇਖਿਓ ਤਿਆਰ ਕਰਕੇ, ਸਾਨੂੰ ਤੇ ਬਹੁਤ ਵਧੀਆ ਚੀਜ਼ ਲੱਗੀ, ਪੀਣ ਵਿੱਚ ਬੜਾ ਸਵਾਦ ਸੀ।
ਹਾਂਜੀ, ਤੇ ਇਹ ਆ ਵੀ ਹੁਣ ਜਾਮਨੂੰ ਜਾਮਨੂੰ ਹੋਈ ਪਈ, ਦੋ ਤਿੰਨ ਦਿਨ ਹੋ ਗਏ ਲਗਾਤਾਰ ਹੀ ਚੱਲਣ ਡੇ, ਕਦੀ ਜਾਮਨੂੰ ਖਾ ਲਈਦੇ ਆ ਤੇ ਕਦੀ ਜੂਸ ਪੀ ਲਈਦੇ ਆ।
ਤੇ ਸਿੰਪਲ ਹੀ ਰਹਿ ਦੋ ਚਾਰ ਦਿਨ ਵਾਸਤੇ ਗਏ ਆ, ਕਿਉਂਕਿ ਮੀਂਹ ਪੈਂਦੇ ਆ ਜਦੋਂ, ਉਦੋਂ ਘਿਰ ਜਾਂਦੇ ਆ।
ਹਾਂਜੀ,
ਤੇ ਹੁਣ ਵੀ ਲੈ ਕੇ ਲਾ ਕੇ ਲੈ ਕੇ ਆਏ ਆ ਤਾਜ਼ੇ ਹੀ, ਤੇ ਥੋੜੇ ਜਿਹੇ ਰਹਿ ਗਏ ਬਸ ਹੁਣ, ਤੇ ਡਿੱਗਣ ਬਹੁਤ ਡੇ ਆ। ਬਾਕੀ ਲੱਗੇ ਆ ਜੂਸ ਤਿਆਰ ਕਰਨੇ ਦਾ, ਗਿਟਕਾਂ ਕੱਢ ਕੇ ਅਲੱਗ ਰੱਖੀ ਜਾਣ ਡੇ, ਗਿਟਕਾਂ ਇੱਧਰੋਂ ਵੀ ਛਿੱਲ ਲੈਣਾ, ਇੱਧਰੋਂ ਵੀ ਛਿੱਲ ਕੇ ਵਿੱਚੋਂ ਗਿਟਕਾਂ ਵੀ ਕੱਢ ਦੇਣੀਆਂ ਵਾ, ਤੇ ਆ ਮੇਨ ਮੇਨ ਪਾਰਟ ਹੀ ਲਿਆ ਵਾ।
ਬਾਕੀ ਦੱਸਿਆ ਸੀ ਨਾ ਵੀ ਜਿਹੜੇ ਜਿਨ੍ਹਾਂ ਦੇ ਗਿਟਕਾਂ ਵੀ ਕੰਮ ਆ ਜਾਂਦੀਆਂ ਹਨਾ, ਵੀ ਪੀਸ ਕੇ ਪਾਊਡਰ ਬਣਾ ਲੈਂਦੇ ਆ, ਗਿਟਕਾਂ ਵੀ ਵਧੀਆ ਵਾ।
ਹਾਂ,
ਤੇ ਜਿੱਦਾਂ ਆ ਵਾ ਇਹ ਜੂਸ ਬਣਾ ਕੇ ਵੀ ਪੀ ਸਕਦੇ, ਜਿੱਦਾਂ ਬੱਚੇ ਨਹੀਂ ਖਾ ਸਕਦੇ ਤੇ ਅਸੀਂ ਜੂਸ ਬਣਾ ਕੇ ਵੀ ਇਹਨੂੰ ਪੀ ਸਕਦੇ ਆ।
ਇੱਕ ਵਾਰੀ ਟਰਾਈ ਕਰਕੇ ਜ਼ਰੂਰ ਵੇਖਿਓ, ਕਿਉਂਕਿ ਮੈਂ ਵੀ ਪਹਿਲੀ ਵਾਰੀ ਜੂਸ ਪੀਤਾ ਇਹਨਾਂ ਦਾ ਤੇ ਹੈ ਬਹੁਤ ਵਧੀਆ ਲੱਗਾ।
ਹਾਂਜੀ
ਪਹਿਲਾਂ ਬਣਾ ਕੇ ਚੀਜ਼ ਆਪ ਵੇਖੀ ਆ, ਫੇਰ ਹੀ ਲੱਗੇ ਸ਼ੇਅਰ ਕਰਨ ਆਪਾਂ, ਵੀ ਚੱਲ ਤੁਸੀਂ ਵੀ ਸ਼ੇਅਰ ਕਰਕੇ ਦੇਖਿਓ ਇੱਕ ਵਾਰੀ, ਸ਼ੇਅਰ ਕਰਕੇ ਆਨੇ ਆ, ਬਣਾ ਕੇ ਦੇਖਿਓ ਇੱਕ ਵਾਰੀ, ਤੁਹਾਨੂੰ ਵੀ ਵਧੀਆ ਲੱਗੂਗਾ।
ਹਾਂਜੀ, ਤੇ ਬਾਕੀ ਇਦਾਂ ਜਾਮਨੂੰ ਕੱਟ ਲਏ ਸੀ ਤੇ ਅਸੀਂ ਇਦਾਂ ਹੀ ਤੇ ਗਿਟਕਾਂ ਅਲੱਗ ਕਰਤੀਆਂ ਵਾ, ਤੇ ਜਾਮਨੂੰ ਧੋ ਬਣਾ ਕੇ ਤੇ ਇਹਦੇ ਚਾਰ ਚੁਫੇਰੇ ਜਿਹੜਾ ਰੱਸਾ ਹੁੰਦਾ ਵਾ ਉਹ ਕੱਟ ਕੇ ਅਲੱਗ ਕਰ ਲਿਆ ਵਾ। ਇੰਨਾ ਕੁ ਦਾ ਬਣਾ ਲੈਨੇ ਹਨਾ, ਬਾਕੀ ਆ ਖਾਦੇ ਜਾਣਗੇ ਇਦਾਂ ਹੀ।
ਹੂੰ
ਚਲੋ ਫਿਰ ਬਣਾਈਏ।
ਇੰਨੇ ਕੁ ਹੋ ਗਏ ਆ, ਬਹੁਤ ਵਾ, ਆਪਣੇ ਜੋਗਾ ਨਿਕਲ ਆਉਣਾ ਜੂਸ।
ਹਾਂਜੀ,
ਬਾਕੀ ਨਿਆਣਿਆਂ ਦਾ ਪਤਾ ਨਹੀਂ ਪੀਣੇ ਪੀਂਦੇ ਆ ਕਿ ਨਹੀਂ ਪੀਂਦੇ, ਪਰ ਜੇ ਇਹਦੇ ਇੱਕ ਵਾਰੀ ਟੇਸਟ ਲੱਗ ਗਿਆ ਫਿਰ ਤਾਂ ਨਹੀਂ ਛੱਡਦੇ।
ਫਿਰ ਤੇ ਜਿਹੜੇ ਜਾਮਨੂੰ ਸਾਰੇ ਉਹ ਰੋਜ਼ ਥੱਲੇ ਡਿੱਗਦੇ ਆ, ਉਹ ਅਸੀਂ ਮੁਕਾਵਾਂਗੇ ਵੀ ਰੋਜ਼ ਕਿਰ ਜਾਂਦੇ ਆ, ਉਹ ਚਾਰ ਕੁ ਦਿਨ ਵਾਸਤੇ ਹੁੰਦੇ ਆ, ਬਾਅਦ ਵਿੱਚ ਇਹ ਖਤਮ ਹੋ ਜਾਣੇ ਆ। ਫਿਰ ਫਿਰ ਸਾਲ ਬਾਅਦ, ਸਾਲ ਬਾਅਦ ਹੀ ਹੁੰਦੇ ਨਾ, ਸਾਲ ਬਾਅਦ ਦਾ ਫਲ ਹੁੰਦਾ ਵਾ।
ਸਾਲ ਬਾਅਦ ਫਲ
ਤੇ ਚਲੋ ਜਿੰਨਾ ਲਾਹਾ ਲਿਆ ਜਾਂਦਾ ਵਾ ਓਨਾ ਲਾਹਾ ਲਈਏ।
ਮੌਸਮੀ ਮੌਸਮੀ ਫਲ ਵਾ, ਖਾਣਾ ਚਾਹੀਦਾ ਵਾ।
ਆਹੋ ਮੌਸਮੀ ਆ।
ਤੇ ਬਸ ਬਹੁਤ ਹੋਣਾ ਇੰਨੇ ਕੀ, ਹੁਣ ਇਹਨੂੰ ਕਰਨਾ ਗ੍ਰਾਈਂਡ।
ਹਾਂਜੀ ਹਾਂਜੀ ਬਹੁਤ। ਹਾਂਜੀ, ਇਹਨੂੰ ਹੁਣ ਕਰਦੇ ਆ ਗ੍ਰੈਂਡ ਤੇ ਫਿਰ ਬਣਾਉਂਦੇ ਆ ਜੂਸ, ਨਾਲ ਨਾਲ ਦੱਸਦੇ ਆ। ਹਾਂਜੀ, ਆਹ ਜਿਹੜੇ ਜਾਮਨੂੰ ਸੀ ਨਾ ਇਹ ਸਾਰੇ ਕੱਟੇ ਸੀ ਨਾ, ਜੇ ਗਿਟਕਾਂ ਜਿਹੜੀਆਂ ਅਲੱਗ ਕੀਤੀਆਂ ਸੀ ਨਾ, ਸਾਰਿਆਂ ਨੂੰ ਮਿਕਸੀ 'ਚ ਪਾ ਲੈਣਾ।
ਏਦਾਂ ਵੀ ਕਿੰਨੇ ਸਵਾਦ ਲੱਗਦੇ ਹੋਣੇ ਆ ਗਿਟਕਾਂ ਤੋਂ ਬਗੈਰ।
ਆਹੋ, ਓਦਾਂ ਮਿਹਨਤ ਕਰਨੀ ਪੈਂਦੀ, ਗਿਟਕਾਂ ਕੱਢ ਕੇ ਬਾਹਰ ਸੁੱਟਣੀਆਂ ਪੈਂਦੀਆਂ। ਏਦਾਂ ਪਹਿਲਾਂ ਮਿਹਨਤ ਕਰ ਲਓ, ਬਾਅਦ ਵਿੱਚ। ਇਹ 'ਚ ਥੋੜਾ ਜਿਹਾ ਪਾਣੀ ਪਾ ਲਈਏ, ਸੌਖੇ ਹੋ ਜਾਣਗੇ ਮਿਕਸ।
ਇਹ ਮਿਕਸੀ ਲੈ ਕੇ ਆਂਦੀ ਸੀ ਦੀਵਾਲੀ ਵਾਲੇ ਦਿਨ ਹਨਾ?
ਹਾਂਜੀ।
ਦੀਵਾਲੀ ਤੇ ਗਿਫਟ ਲਿਆ ਕੇ ਦਿੱਤਾ ਸੀ ਤੈਨੂੰ, ਨਿਸ਼ਾਨੀ ਦੀਵਾਲੀ ਦੀ।
ਅਗਲੀ ਦੀਵਾਲੀ ਤੇ ਕੀ ਲੈ ਕੇ ਦੇਣਾ? ਅਗਲੀ ਦੀਵਾਲੀ ਤੇ ਕੀ ਲੈ ਕੇ ਦੇਣਾ?
ਹੂੰ, ਦੇਖਾਂਗੇ।
ਹੈਂ, ਮੈਂ ਆਪਣੀ ਪਸੰਦ ਦੱਸੂ, ਠੀਕ ਆ?
ਚਲੋ।
ਚਲੋ।
ਬਸ।
ਦੇਖ ਲੈਂਦੇ ਹਾਂ। ਹਾਂਜੀ, ਖੁੱਲ ਗਿਆ।
ਕਿਉਂ? ਵਾਓ, ਮੈਂ ਚੁਕੰਦਰ ਦਾ ਹੁੰਦਾ ਨਾ ਜੂਸ।
ਕਿੱਡੀ ਸੋਹਣੀ ਖੁਸ਼ਬੂ ਜੀ ਆਉਂਦੀ ਹੈ ਨਾ।
ਚੁਕੰਦਰ ਕਿ ਚੁਕੰਦਰ? ਚੁਕੰਦਰ।
ਚੁਕੰਦਰ ਉਹ ਰੈੱਡ ਹੁੰਦਾ ਏ, ਇਹ ਪਰਪਲ। ਚਲੋ ਜੀ, ਲਾਈਟ ਬੰਦ ਕਰਤੀ। ਇਹਨੂੰ ਹੁਣ ਪੁਣ ਲੈਂਦੇ ਆ ਪੌਣੀ 'ਚ।
ਇੱਕ ਵਾਰੀ ਜ਼ਰੂਰ ਤੁਸੀਂ ਸਾਰੇ ਨਾ ਬਣਾ ਕੇ ਟਰਾਈ ਕਰਕੇ ਪੀ ਕੇ ਵੇਖਿਓ, ਬਹੁਤ ਵਧੀਆ ਬਣਦਾ ਵਾ, ਬਹੁਤ ਸਵਾਦ।
ਹਾਂਜੀ, ਗਲਾਸੀਆਂ ਵੀ ਇਹੋ ਕੱਢਣੇ, ਇਹਦੇ 'ਚ ਸੋਹਣਾ ਲੱਗਣਾ, ਰੰਗ ਵੀ ਲੱਭੂਗਾ ਨਾ, ਕਲਰ ਜਿਹੜਾ ਵਾ ਜਾਮਨੂਆਂ ਦਾ ਪੂਰਾ। ਇਹਦੇ 'ਚ ਪੁਣਦੇ ਆ। ਇਹਨੂੰ ਸਾਰੇ ਨੂੰ ਪੁਣ ਲੈਣਾ ਬੜਾ ਵਧੀਆ ਤੇ ਵਿੱਚ ਰਸ ਸਾਰਾ ਨਿਕਲ ਜਾਂਦਾ।
ਸਾਡੇ ਘਰ ਦੇ ਆ ਜਿਹੜਾ ਸਾਨੂੰ ਮਹਿਸੂਸ ਨਹੀਂ ਹੁੰਦਾ, ਤੇ ਜਿਨ੍ਹਾਂ ਨੇ ਮੁੱਲ ਲੈ ਕੇ ਦੋ ਸੌ ਰੁਪਿਆ, ਡੇਢ ਸੌ ਰੁਪਿਆ, ਸੌ ਰੁਪਿਆ ਕਿਲੋ ਖਾਣੇ ਆ, ਉਹਨਾਂ ਨੇ ਜਦੋਂ ਇਹਨਾਂ ਵਿੱਚੋਂ ਨਿਕਲ ਜਾਣਾ ਵਾ ਸਮਾਨ ਤੇ
ਹਾਂਜੀ ਹਾਂ, ਮੈਂ ਤਾਂ ਸੁਣ ਕੇ ਹੈਰਾਨ ਹੋ ਗਈ ਕਿ ਜਦੋਂ ਰੇਟ ਵੇਖਿਆ।
ਉਹਦਾ ਆਂਦੇ ਤਾਕਤ ਇੱਕ ਹੀ ਹੁੰਦੀ ਜਿਹੜਾ ਤੁਹਾਨੂੰ ਆਪ ਬਾਹਰ ਆਇਆ ਦੱਸੋ।
ਆਹੋ, ਇਹ ਤਾਂ ਹੈ ਵਾ। ਉਹ ਤੇ ਚਲੋ ਜਿੱਦਾਂ ਹੁਣ ਆਂਦੇ ਹੁੰਦੇ ਆ ਨਾ ਵੀ ਜ਼ਿਆਦਾ ਚੀਜ਼ ਹੋਏ ਤੇ ਚੁਣ ਚੁਣ ਕੇ ਖਾਈਦੀ, ਇਦਾਂ ਹੁਣ ਉਹ ਵੀ ਥੱਲੇ ਵੇਸਟ ਹੀ ਜਦੋਂ ਪੱਕ ਜਾਂਦੇ ਆ, ਥੱਲੇ ਡਿੱਗ ਜਾਂਦੇ, ਵੇਸਟ ਜਾਂਦੇ ਆ।
ਹੂੰ
ਤੇ ਇਦਾਂ ਇਹ ਜੂਸ ਪੀ ਲਓ ਜਿਹਨੂੰ ਸ਼ੌਂਕ ਆ ਪੀਣ ਦਾ। ਜਿੱਦਾਂ ਬੱਚੇ ਨਹੀਂ ਖੁਸ਼ ਹੁੰਦੇ, ਮੈਂ ਆਪ ਨਹੀਂ ਖੁਸ਼ ਜ਼ਿਆਦਾ ਖਾ ਕੇ ਨਾ, ਫਿਰ ਹੋਰ ਤਰ੍ਹਾਂ ਦਾ ਹੋ ਜਾਂਦਾ, ਤਾਂ ਕਰਕੇ ਤੇ ਇਦਾਂ ਜੂਸ ਸੌਖਾ ਪੀਤਾ ਜਾਂਦਾ ਹੈ, ਗਲਾਸੀ ਫੜ ਕੇ ਡੋਲੀ ਪੀ ਲਈਦੀ ਆ। ਇਹਨੂੰ ਇੱਕ ਵਾਰੀ ਹੋਰ ਮਿਕਸੀ 'ਚ ਘੁਮਾ ਲਈਏ। ਚੀਨੀ ਵੀ ਪਾਉਣੀ ਸੀ, ਉਹ ਮੈਨੂੰ ਭੁੱਲ ਗਿਆ। ਚੀਨੀ ਪਾ ਕੇ ਇੱਕ ਵਾਰੀ ਫੇਰ ਮਿਕਸੀ 'ਚ ਕਰ ਲੈਣੀ।
ਚੀਨੀ ਲੋੜ ਅਨੁਸਾਰ ਹੀ ਪਾਇਓ, ਥੋੜੀ ਪਾਇਓ।
ਜੇ ਤੇ ਜਿੱਦਾਂ ਕਿਸੇ ਨੇ ਸ਼ੂਗਰ ਵਾਸਤੇ ਪੀਣਾ ਵਾ, ਉਹਨੂੰ ਚੀਨੀ ਪਾਉਣ ਦੀ ਲੋੜ ਨਹੀਂ, ਕਿਉਂਕਿ ਉਹਨੇ ਤੇ ਕੜਵੀਆਂ ਚੀਜ਼ਾਂ ਉਹਨਾਂ ਨੇ ਖਾਣੀਆਂ ਹੁੰਦੀਆਂ। ਤੇ ਜੇ ਉਦਾਂ ਕਿਸੇ ਨੇ ਪੀਣਾ ਵਾ ਤਾਂ ਉਹ ਆਪਣੀ ਲੋੜ ਅਨੁਸਾਰ ਪਾ ਸਕਦੇ ਆ। ਮੈਂ ਥੋੜੀ ਜਿਹੀ ਪਾਈ ਉਦਾਂ ਜਾਮਨੂੰ ਦੀ ਨਾ ਥੋੜੀ ਜਿਹੀ ਕੜਵਾਹਟ ਜਿਹੀ ਹੁੰਦੀ, ਤਾਂ ਕਰਕੇ।
ਓਕੇ।
ਹੂੰ, ਬਰੀਕ ਹੋ ਗਿਆ ਨਾ ਪਤਲਾ,
ਹੂੰ
ਜ਼ਿਆਦਾ ਮਿਕਸ ਕੀਤਾ ਨਾ ਬਰੀਕ। ਤੇ ਜੇ ਆ ਨਹੀਂ ਪੁਣਨਾ ਹੋਏ ਇਦਾਂ ਵੀ ਪੀ ਸਕਦੇ, ਕਿਉਂਕਿ ਜਾਮਨੂੰ ਧੋਤੇ ਬਣਾਏ ਆ ਬੜੇ ਵਧੀਆ, ਤੇ ਇਦਾਂ ਵੀ ਪੀ ਸਕਦੇ ਆ, ਕਿਉਂਕਿ ਇਹ ਜਿਹੜੀਆਂ ਤਾਕਤ ਵਾਲੀਆਂ ਚੀਜ਼ਾਂ ਹੀ ਆ।
ਧੋਤੇ ਬਣਾਏ ਵੀ ਚੀਜ਼ ਬਹੁਤ ਵਧੀਆ ਵਾ।
ਇਹ ਤੇ ਵੈਸੇ ਪੁਣਨੀ ਆ ਵੀ ਚੱਲ ਬੱਚਿਆਂ ਨੇ ਪੀਣਾ ਹੋਏਗਾ ਤੇ ਆਖਣਗੇ ਨਾ, ਉਦਾਂ ਇਦਾਂ ਵੀ ਅਸੀਂ ਪੀ ਸਕਦੇ ਆ। ਆ ਸਾਰੀ ਤਾਕਤ ਵਾਲੀ ਚੀਜ਼ ਤੁਹਾਨੂੰ ਪਿਆਲਦੇ ਆ। ਸਾਰਾ ਰਸ ਕੱਢ ਲਿਆ ਵਾ ਤੇ ਆ ਰਹਿ ਗਿਆ ਹੁਣ ਬਸ।
ਹੁਣ ਇਹ 'ਚ ਪਾ ਲਈਏ ਬਰਫ਼।
ਹੁਣ ਇਹਦੇ 'ਚ ਬਰਫ਼ ਵੀ ਪੈਣੀ ਆ ਤੇ ਕਾਲਾ ਨਮਕ ਪੈਣਾ, ਆਪਣੇ ਸਵਾਦ ਅਨੁਸਾਰ ਪਾਉਣਾ ਕਾਲਾ ਨਮਕ। ਨਮਕ ਨਾ ਸਾਡਾ ਆਹ ਬਾਰਿਸ਼ ਹੋਣ ਕਰਕੇ ਕਿੰਨੀ ਸਲਾਬ ਨਾਲ ਢੇਲੀਆਂ ਵੱਜ ਗਈਆਂ, ਧੁੱਪ ਲਵਾਉਣੀ ਪੈਣੀ।
ਚੱਲਣ ਦੇ ਸਾਰਾ ਕੁਛ ਹੀ ਹੋਣਾ, ਆਪੇ ਵਿੱਚ ਫੈਂਟਿਆ ਜਾਣਾ।
ਧੁੱਪ ਲਵਾ ਲਾ, ਧੁੱਪ ਲਵਾਵਾਂਗੇ ਨਾ ਫਿਰ ਠੀਕ ਹੋ ਜੂ। ਇੱਕ ਪਾਉਣਾ ਚਾਟ ਮਸਾਲਾ ਤੇ ਕਾਲੀ ਮਿਰਚ ਵੀ ਪਾ ਸਕਦੇ ਆ, ਪੀਸਿਆ ਪਾਊਡਰ।
ਚਲੋ ਜੀ, ਜੋ ਮਰਜ਼ੀ ਪਾਈ ਜਾਓ।
ਫਿਲਹਾਲ ਤੇ ਚਾਟ ਮਸਾਲਾ ਹੀ ਇਕੱਲਾ ਪਾਈਏ,
ਇਹ ਵੀ ਪੈ ਗਿਆ ਜੀ ਚਾਟ ਮਸਾਲਾ, ਕਾਲਾ ਨਮਕ ਵੀ ਪੈ ਗਿਆ। ਮਿਰਚ ਪਾਉਣੀ?
ਨਹੀਂ ਮਿਰਚ ਨਹੀਂ ਪਾਉਣੀ। ਜੇ ਪਾਉਣੀ ਹੋਵੇ, ਪਾਉਣ ਦਾ ਕੋਈ ਸ਼ੌਕੀਨ ਹੋਵੇ ਤੇ ਮਿਰਚ ਖਾਂ ਪੀਣ ਦਾ ਪੀ ਸਕਦੇ।
ਨਹੀਂ ਨਹੀਂ, ਲੋੜ ਹੀ ਨਹੀਂ ਮਿਰਚ ਦੀ।
ਹੁਣ ਮੈਂ ਬਰਫ਼ ਪਾ ਦਾਂ।
ਨਹੀਂ, ਬਰਫ਼ ਗਲਾਸਾਂ 'ਚ ਪਾਉਣੀ ਹੈ।
ਹਾਂਜੀ, ਗਲਾਸਾਂ 'ਚ ਗਲਾਸਾਂ 'ਚ ਪਾਉਂਦੇ ਆ।
ਵਾਹ, ਦੋ ਦੋ ਰੋੜੀਆਂ ਪਾ ਲਾ।
ਪਾਣੀ ਓਦਾਂ ਠੰਡਾ ਹੀ ਆ, ਪਰ ਫਿਰ ਵੀ ਤਿੰਨ ਪਾ ਲੈਂਦੇ।
ਤਿੰਨ ਕੁ ਪਾਤੀਆਂ ਜੀ, ਕੀਤਾ ਨਹੀਂ ਜਾਣਾ।
ਜਿਹੜਾ ਜੂਸ ਹੁੰਦਾ ਉਹ ਠੰਡਾ ਹੀ ਜ਼ਿਆਦਾ ਸਵਾਦ ਲੱਗਦਾ, ਜਿੰਨਾ ਠੰਡਾ ਹੋਏ।
ਚੱਲ ਇੱਧਰ ਲਿਆ ਗਲਾਸ।
ਲਓ ਜੀ,
ਚਲੋ ਜੀ, ਪਾਓ ਹੁਣ ਇਹਨਾਂ ਨੂੰ ਗਲਾਸੀਆਂ 'ਚ।
ਦੋਵਾਂ 'ਚ ਹੋਰ ਪਾ ਦਈਏ
ਇੱਕ ਨਿਆਣਾ ਰਹਿ ਜਾਣਾ ਈ, ਇੱਕ ਨਿਆਣਾ।
ਹੈਂ। ਨਹੀਂ, ਇਹਨਾਂ ਨੂੰ ਦਿੰਨੇ ਆ, ਤੁਸੀਂ ਪੀਓ ਪਹਿਲਾਂ, ਮੈਂ ਲਾਸਟ ਤੇ। ਅੱਜ ਜਾਮਨੂੰ ਹੋਰ ਪਏ ਆ, ਲੋੜ ਪਏਗੀ ਜੇ ਇਹਨਾਂ ਨੂੰ ਸਵਾਦ ਲੱਗੇਗਾ ਫਿਰ ਹੋਰ ਬਣਾ ਦਾਂਗੇ। ਅਜੇ ਪਹਿਲਾਂ ਪੀ ਕੇ ਚੈੱਕ ਕਰਨ। ਆਪਾਂ ਨੂੰ ਤਾਂ ਸਵਾਦ ਲੱਗਾ ਸੀ, ਕੱਲ ਬਣਾਇਆ ਸੀ, ਬਹੁਤ ਟੇਸਟੀ ਲੱਗਾ ਸੀ।
ਇਹ ਰਬੜ ਦੀ ਹੈ ਨਾ, ਇਹ ਸੌਖੀ ਨਿਕਲ ਜਾਂਦੀ ਹੈ।
ਇਹ ਰਬੜ ਦੀ। ਹਾਂਜੀ, ਚਲੋ ਜੀ, ਸਾਰੇ ਟੇਸਟ ਕਰਨ ਥੋੜਾ ਥੋੜਾ।
ਚਲੋ ਜੀ।
ਪੀਓ, ਚੈੱਕ ਕਰੋ।
ਚੱਲ ਮੈਨੂੰ ਤੇ ਕੋਈ ਲੋੜ ਨਹੀਂ।
ਨਮਕ ਤੇ ਚੈੱਕ ਕਰੋ, ਕਿਉਂਕਿ ਨਮਕ ਦਾ ਪਤਾ ਲੱਗ ਜਾਏਗਾ ਨਾ।
ਨਮਕ ਚੈੱਕ ਹੋ ਗਿਆ, ਨਮਕ ਵੀ ਵਧੀਆ, ਮਿੱਠਾ ਵੀ ਵਧੀਆ, ਜਾਮਨੂੰ ਵਧੀਆ ਹੈ।
ਠੀਕ ਆ, ਗਲਾਸੀ ਤੁਹਾਡੀ। ਮੈਂ ਗਲਾਸੀ ਤੁਹਾਡੀ ਵੀ ਰੱਖ ਲੈਣੀ ਵਿੱਚ ਹੀ।
ਕੋਈ ਗੱਲ ਨਹੀਂ, ਮੈਂ ਕਹਦਾ ਵਾਂ।
ਮੰਨਤ ਨੂੰ ਚੈੱਕ ਕਰਾਉਨੇ ਆ।
ਮਨ ਇੱਧਰ ਆਇਆ ਬਾਹਰ।
ਮੰਨਤ, ਚੈਕਿੰਗ, ਟੇਸਟ ਕਰਕੇ ਵੇਖੋ ਕਿਵੇਂ ਦਾ।
ਇਹ
ਹੂੰ, ਠੀਕ ਆ। ਫਿਰ ਉੱਚੀ ਬੋਲਣਾ ਜੀ, ਕਿੰਨਾ ਕੁ ਠੀਕ ਆ? ਠੀਕ ਆ।
ਚੱਲ ਜੀ, ਪਾਸ।
ਨਵ ਕਿੱਥੇ ਗਈ ਆ?
ਨਾ ਬਾਹਰ ਹੋਣੀ ਆ।
ਚਲੋ ਨਵ,
ਪਾਸ ਹੋ ਗਿਆ।
ਨਵ ਆ ਜਾਓ। ਤੇ ਚਲੋ ਫਿਰ ਇਹਦਾ ਮੇਨ ਮਕਸਦ ਹੀ ਸਾਨੂੰ ਡਰਿੰਕ ਦਾ ਦੱਸਣਾ ਤੁਹਾਨੂੰ ਵੀ ਇਦਾਂ ਡਰਿੰਕ ਬਣਾ ਲਈਦੀ ਆ, ਤੇ ਜਿਨ੍ਹਾਂ ਨੇ ਜਾਮਨੂੰ ਨਹੀਂ ਖਾਣੇ ਉਹ ਡਰਿੰਕ ਬਣਾ ਕੇ ਪੀ ਸਕਦੇ ਆ, ਤੇ ਬਹੁਤ ਟੇਸਟੀ, ਆਪਣੇ ਸਵਾਦ ਅਨੁਸਾਰ ਨਮਕ।
ਡਰਿੰਕ ਕਹਿੰਦੇ ਭਲਾ ਇਹਨੂੰ ਕਿ ਜੂਸ ਕਹਿੰਦੇ ਆ?
ਜੂਸ, ਡਰਿੰਕ, ਡਰਿੰਕ ਵੀ ਕਹਿ ਲਈਦੀ ਆ।
ਡਰਿੰਕ ਦੂਜੀ ਵੀ ਹੁੰਦੀ ਹੈ ਨਾ ਇੱਕ। ਅੱਛਾ,
ਨਾ ਭਲਾ। ਤੇ ਆਪਣੇ ਜੂਸ ਇਦਾਂ ਦਾ ਬਣਾ ਕੇ ਪੀ ਸਕਦੇ ਆ। ਇਹਦੇ ਸਵਾਦ ਅਨੁਸਾਰ ਨਮਕ ਪਾ ਲਿਓ, ਚਾਟ ਮਸਾਲਾ ਪਾ ਲਿਓ, ਕਾਲੀ ਮਿਰਚ ਪਾਉਣੀ ਆ ਤੇ ਉਹ ਪਾ ਲਿਓ ਪਾਊਡਰ। ਪੀ ਕੇ ਵੇਖੋ ਪੁੱਤ।
ਨਾ ਤੂੰ ਦੱਸ ਭਲਾ ਕਿਦਾਂ ਦਾ ਇਹ ਇਹ ਆਓ। ਬ- ਬੜਾ ਔਖਾ ਘੁੱਟ ਭਰਿਆ ਈ ਉਹ।
ਬਹੁਤ ਵਧੀਆ, ਵੈਰੀ ਗੁੱਡ। ਉਹਦੀ ਆਵਾਜ਼ ਨਿਕਲੀ ਅੱਜ, ਉਹਦੀ ਆਵਾਜ਼ ਨਹੀਂ ਨਿਕਲੀ,
ਵਾਕਈ ਸੱਚ, ਇਹ ਮੈਂ ਨੋਟਿਸ ਨਹੀਂ ਕੀਤਾ।
ਹਨਾ? ਵਧੀਆ ਨਾ?
ਵਧੀਆ ਨਾ?
ਚੱਲ ਠੀਕ ਹੈ ਫਿਰ, ਆ ਜਿੰਨੇ ਜਾਮਨੂੰ ਆ ਸਾਰਿਆਂ ਦਾ ਫਿਰ ਜੂਸ ਪੀਨੇ ਆ, ਤੇ ਕੱਲ ਨੂੰ ਫਿਰ ਜਾਮਨੂੰ ਤੋੜ ਕੇ ਲਿਆਵਾਂਗੇ।
ਵਾਹ, ਹਾਂਜੀ ਵੀ ਕਹਤਾ ਨੇ।
ਫਿਰ ਹੁਣ ਚਾਰ ਦਿਨ ਜੂਸ ਹੀ ਪੀਓ।
ਚਲੋ ਤੁਸੀਂ ਵੀ ਦੱਸਿਓ ਬਣਾ ਕੇ ਤੇ
ਹਾਂਜੀ, ਹੁਣ ਬੱਚਿਆਂ ਨੇ ਸਿਲੈਕਟ ਕਰ ਦਿੱਤਾ ਵਾ। ਮੈਨੂੰ ਇਹ ਹੀ ਵੀ ਬੱਚਿਆਂ ਨੂੰ ਪਤਾ ਨਹੀਂ ਪਸੰਦ ਆਏ ਕਿ ਨਾ ਆਏ, ਪਰ ਬਹੁਤ ਵਧੀਆ ਬਣਿਆ ਏ, ਤੇ ਤੁਸੀਂ ਬਣਾ ਕੇ ਵੇਖਿਓ।
ਬਾਕੀ ਤੁਸੀਂ ਬਣਾ ਕੇ ਦੱਸਿਓ ਸਾਨੂੰ ਇੱਕ ਵਾਰੀ, ਸਾਡੇ ਕਹਿਣ ਤੇ ਚੱਲ ਟਰਾਈ ਕਰਕੇ ਵੇਖਿਓ, ਸਾਨੂੰ ਤੇ ਬਹੁਤ ਸਵਾਦ ਲੱਗਾ, ਬਹੁਤ ਟੇਸਟੀ ਆ।
ਹਾਂਜੀ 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 ਜਿਨ੍ਹਾਂ ਦੇ ਘਰੇ ਬੂਟਾ ਲੱਗਾ ਵਾ ਉਹਨਾਂ ਨੂੰ ਤਾਂ ਕੋਈ ਮੁਸ਼ਕਲ ਹੀ ਨਹੀਂ ਹਨਾ, ਫ੍ਰੀ ਦੇ ਜਾਮਨੂੰ ਆ। ਚਾਰ ਦਿਨ ਰੱਜ ਰੱਜ ਕੇ ਖਾਓ, ਜੂਸ ਪੀਓ ਤੇ ਵਧੀਆ।
ਤੇ ਚਲੋ ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।